ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਮਿੱਤਰੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ ਪਿੰਡ ਉੱਭਾ, ਜ਼ਿਲ੍ਹਾ ਮਾਨਸਾ। ਜੇ ਸੱਜਣੋ ਇਸ ਪਿੰਡ ਦੀ ਗੱਲ ਕਰੀਏ ਆਪਾਂ, ਮਾਨਸਾ ਕੈਂਚੀਆਂ ਤੋਂ 10 ਕੁ ਕਿਲੋਮੀਟਰ ਦੀ ਦੂਰੀ ਤੇ ਹੈ। ਲੈ ਕਾਲੇ ਵੀਰ ਦੇ ਘਰੇ ਪਹੁੰਚੇ ਹਾਂ ਅੱਜ ਆਪਾਂ ਵੀਡੀਓ ਬਣਾਉਣ ਵਾਸਤੇ। ਤਿੰਨ ਝੋਟੀਆਂ ਨੇ ਸੱਜਣੋ ਪਹਿਲੇ ਸੂਏ ਦੀਆਂ, ਤੇ ਝੋਟੀਆਂ ਵੀ ਚੰਗੀਆਂ ਨੇ। ਜਿੰਨਾ ਕੁ ਦੁੱਧ ਸੱਜਣੋ ਤਿਆਰ ਹੈ ਬਾਈ ਦੱਸੂਗਾ, ਦੋ ਟਾਈਮ ਚਾਰ ਟਾਈਮ ਬਾਈ ਕਹਿੰਦਾ ਚੋ ਲਿਓ ਆ ਕੇ, ਕੋਈ ਦਿੱਕਤ ਨਹੀਂ ਹੈਗੀ। ਤੇ ਰੇਟ ਵੀ ਸੱਜਣੋ ਨਾ ਝੋਟੀਆਂ ਦੇ ਅੱਜ ਹੈਰਾਨ ਕਰਨ ਵਾਲੀ ਕਰਾਂਗੇ ਆਪਾਂ, ਬਿਲਕੁਲ ਜੈਨੂਅਨ ਤੇ ਰੀਜਨੇਬਲ ਰੇਟ ਹੋਣਗੇ ਝੋਟੀਆਂ ਦੇ। ਲੈ ਆਜੋ, ਕਾਲੇ ਵੀਰ ਨਾਲ ਮਿਲਾਉਂਦੇ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਕਾਲੇ ਕਿਵੇਂ ਆ?
ਵਧੀਆ ਬਾਈ।
ਕੰਮ ਕਾਰ ਵਧੀਆ ਚੱਲ ਰਿਹਾ?
ਹਾਂ ਹਾਂ, ਵਧੀਆ ਬਾਈ।
ਕੱਢੀ ਜਾਂਦਾ ਐਵਰੇਜ ਚੰਗੀ ਫਿਰ?
ਵਧੀਆ ਵਧੀਆ ਬਾਈ।
ਅੱਛਾ, ਆਪ ਕਿੰਨੀਆਂ ਝੋਟੀਆਂ ਦਿਖਾਵਾਂਗੇ ਬਾਈ, ਕਿਹੜੇ ਸੂਏ ਨੇ ਇਹਨਾਂ ਦੇ?
ਆਪਾਂ ਤਿੰਨ ਝੋਟੀਆਂ ਦਿਖਾਵਾਂਗੇ ਬਾਈ।
ਸੂਏ ਕਿਹੜੇ ਨੇ? ਤਿੰਨ ਤਿੰਨੇ ਪਹਿਲਣਾਂ, ਦੁੱਧ ਤਿਆਰ ਆ?
ਤਿੰਨੇ ਪਹਿਲਣਾਂ ਨੇ ਬਾਈ। ਦੁੱਧ ਤਿਆਰ ਬਾਈ।
ਕਿੰਨੇ ਕਿੰਨੇ ਕੁ ਦਿਨਾਂ ਦੀਆਂ ਸੂਈਆਂ ਨੇ ਆਈਡੀਆ?
ਸੂਈ ਨੂੰ ਕੋਈ 7 ਦਿਨ ਹੋ ਗਏ, ਕਿਸੇ ਨੂੰ 8 ਦਿਨ ਹੋ ਗਏ ਬਾਈ।
ਅੱਛਾ, ਠੀਕ ਹੈ ਜੀ।
ਐਂ ਸੂਈਆਂ ਵੀਆਂ ਨੇ।
ਕਿਹੜੇ ਪਾਸੋਂ ਸ਼ੁਰੂ ਕਰੀਏ ਦੱਸ ਫਿਰ।
ਇਧਰੋਂ ਕਰ ਲਓ ਪਹਿਲੇ ਨੰਬਰ ਤੋਂ ਬਾਈ।
ਲੈ ਸੱਜਣੋ, ਇੱਕ ਨੰਬਰ ਤੋਂ ਲੱਗਿਆ ਸ਼ੁਰੂ ਕਰਨ। ਉਹ ਝੋਟੀਆਂ ਨਾ ਤੁਹਾਨੂੰ ਐਂ ਦਿਖਾਊਂਗਾ, ਜਮਾਂ ਹੀ ਟੌਪ ਦੇ ਨਗੀਨੇ ਦਿਖਾਊਂਗਾ। ਜਿਹੜੇ ਸੱਜਣ ਨਾ ਪਹਿਲੇ ਦੂਜੇ ਸੂਏ ਝੋਟੀਆਂ ਲੈਣ ਦੇ ਸ਼ੌਕੀਨ ਹੁੰਦੇ ਨੇ, ਉਹ ਕਾਲੇ ਵੀਰ ਲਵੇ ਜ਼ਰੂਰ ਗੇੜਾ ਮਾਰ ਕੇ ਜਾਇਆ ਕਰੋ ਇੱਕ ਵਾਰੀ, ਕਿਉਂਕਿ ਇਸ ਘਰੇ ਸੱਜਣੋ ਤੁਹਾਨੂੰ ਪਹਿਲੇ ਦੂਜੇ ਸੂਏ ਦੇ ਟੌਪ ਨਗੀਨੇ ਮਿਲਣਗੇ ਤੇ ਤਕਰੀਬਨ ਤਕਰੀਬਨ ਚੰਗੇ ਦੁੱਧ ਵਾਲੇ ਜਾਨਵਰ ਮਿਲਣਗੇ ਇੱਥੇ। ਬਾ ਕਮਾਲ ਆ ਬਾਈ ਐਨੂੰ। ਲੈ ਝੋਟੀ ਦੇਖ ਸਕਦੇ ਹੋ ਸੱਜਣੋ, ਬਿਲਕੁਲ ਛੋਟੇ ਸਿੰਗ 'ਚ ਹੈ, ਪੂਰੀ ਸ਼ੌਕੀਨ ਕੱਟੀ ਹੈ। ਤੇ ਇੱਧਰ ਤਾਂ ਥਣ ਲੇਵਾ ਦਿਖਾ ਦੇਣਾ ਇੱਕ ਵਾਰੀ, ਤੇ ਗੈਪ ਦੇਖ ਸਕਦੇ ਹੋ ਥਣਾਂ ਦਾ, ਆਪਸ ਦੇ ਵਿੱਚ ਪੂਰਾ ਗੈਪ ਹੈ ਤੇ ਮੁੱਠੀ ਦੀ ਚਵਾਈ ਵਾਲੇ ਥਣ ਨੇ ਚਾਰੇ। ਲੈ ਬੰਦੇ ਕਾਲੇ ਆ ਕੇ ਡਿਟੇਲ ਦੱਸ ਬਾਈ ਦੀ। ਲੈ ਸੱਜਣੋ, ਨਗੀਨੀ ਨੇ ਤਿੰਨੇ ਜਿਹੜੇ ਦਿਖਾਊਂਗਾ ਬਾਈ। ਕਾਲੇ ਸੂਆ ਕਿਹੜਾ?
ਸੂਆ ਪਹਿਲਾ, ਦੋ ਦੰਦ ਆ ਬਾਈ ਮੂੰਹੋਂ।
ਮੂੰਹੋਂ ਦੋ ਦੰਦ,
ਹਾਂ, ਪੰਜਵਾਂ ਦਿਨ ਸੂਈ ਨੂੰ ਅੱਜ। 10 ਕਿਲੋ ਦੁੱਧ ਹੁਣ ਤਿਆਰ ਹੋਊਗਾ, ਭਾਵੇਂ ਦੋ ਟਾਈਮ ਚੋਲੇ ਅਗਲਾ।
10 ਕਿਲੋ 5 ਦਿਨਾਂ ਦੀ ਸੂਈ ਥੱਲੇ ਤਿਆਰ ਹੈ। ਦੋ ਟਾਈਮ ਚਾਰ ਟਾਈਮ ਤਸੱਲੀ ਕਰਵਾ ਦਾਂਗੇ ਜੇ ਕੋਈ ਵੀਰ ਚੋਣਾ ਚਾਹੁੰਦਾ ਕਿ।
ਹਾਂ, ਭਾਵੇਂ ਚਾਰ ਟਾਈਮ ਚੋਲੇ ਬਾਈ ਆ ਕੇ ਅਗਲਾ।
ਲੈ ਕਾਲੇ ਰੇਟ ਦੱਸ ਦੇ ਫਿਰ ਇਹਦਾ, ਐਂ ਜਮਾ ਫਿਕਸ ਰੇਟ ਹੀ ਦੱਸੀ ਜਾਈ ਹੈ, ਜਿਹੜੇ ਚ ਵੀ ਮਾਨ ਤਾਨ ਛੋਟ ਛੱਪਾ ਹੀ ਹੋਊਗਾ, ਕੋਈ ਘਟਾਉਣ ਵਧਾਉਣ ਵਾਲੀ ਗੱਲ ਕਿਸੇ ਸੱਜਣ ਨੇ ਕਰਨੀ ਨਹੀਂ ਅੱਜ।
ਇਹ 92,000 ਦੀ ਦੇ ਦਾਂਗੇ ਬਾਈ ਯਾਰ।
ਲੈ ਸੱਜਣੋ, ਇੱਕ ਦੁੱਧ ਕਿੰਨਾ ਕੁ ਪਾ ਸਕਦੀ ਹੈ ਕਾਲੇ ਤੇਰੇ ਆਈਡੀਆ ਨਾਲ?
ਦੁੱਧ 12-13 ਕਿਲੋ ਦੇ ਦੂ ਬਾਈ।
ਕਿੰਨੇ 5 ਦਿਨ ਦੀ ਸੂਈ ਥੱਲੇ 10 ਕਿਲੋ ਤੇ।
5 ਦਿਨਾਂ ਦੀ ਸੂਈ ਵੀ ਆ, ਬੱਚਾ ਨਾਲ ਆ, ਨਾੜੂ ਆ, ਕੱਟੀ ਆ ਮਗਰ ਆ, ਦੇਖ ਲਓ ਜੈਡ ਬਲੈਕ ਜਮਾ।
ਲੈ ਸੱਜਣੋ, ਪਿੱਛੇ ਇਹਦੇ ਕੱਟੀ ਹੈ, ਇੱਕ ਵਾਰੀ ਮੈਂ ਬੱਚਾ ਦਿਖਾ ਦੇਣਾ, ਨਾੜੂਆ ਨਾਲ ਹੀ ਹੈ। ਆਹ ਦੇਖ ਸਕਦੇ ਹੋ, ਬਿਲਕੁਲ ਜੈਡ ਬਲੈਕ ਕੱਟੀ ਹੈ, ਇੱਕ ਵੀ ਵਾਲ ਪੂੰਛ 'ਚ ਚਿੱਟਾ ਨਹੀਂ ਹੈਗਾ। ਤੇ ਬਾਕੀ ਮੂੰਹੋਂ ਦੋ ਦੰਦ ਹੈ ਸੱਜਣੋ।
ਆ ਦੇਖ ਲਾ ਬਾਈ ਜਮਾ ਲੈ।
ਤਾਂ ਕਈ ਵਾਰੀ ਸੱਜਣ ਕਹਿੰਦੇ ਨੇ ਨਾ ਬੱਚੇ ਦੇ ਦੰਦ ਵੀ ਆਪਾਂ, ਕੋਈ ਗੱਲ ਨਹੀਂ ਬਾਈ ਉਰੇ ਆ ਕੇ ਕਰ ਲਾਂਗੇ ਚੈੱਕ ਸੱਜਣ। ਮੂੰਹੋਂ ਦੋ ਦੰਦ ਦੀ ਕਾਲੇ ਕਿੰਨੀ ਕੁ ਉਮਰ ਬਣ ਜਾਂਦੀ ਹੈ ਬਾਈ?
ਮੈਂ 3 ਕੁ ਸਾਲ ਬਣ ਜਾਂਦੀ ਹੈ ਬਾਈ, 3 ਸਵਾ ਤਿੰਨ ਸਾਲ।
3 ਕੁ ਸਾਲ ਦੇ ਏੜ ਗੇੜ ਚ।
ਹਾਂ,
ਲੈ ਹੁਣ ਆਜੋ 2 ਨੰਬਰ ਵਾਲੀ ਝੋਟੀ ਤੇ ਲੈ ਕੇ ਚੱਲਦੇ ਹਾਂ ਤੁਹਾਨੂੰ। ਆਹ ਝੋਟੀ ਵੀ ਬਾਹਲੀ ਸ਼ੌਕੀਨ ਆ ਓਏ, ਕੱਦ ਕਾਠ ਉੱਤੋਂ ਚੜਾਈ ਚੜੂਈ ਦੇਖ ਸਕਦੇ ਹੋ ਤੇ ਥਣ ਹਵਾਨਾ ਦੇਖ ਸਕਦੇ ਹੋ ਸੱਜਣੋ ਥੱਲੇ, ਤੇ ਇਹਦੇ ਥਣ ਵੀ ਮੁੱਠੀ ਦੀ ਚਵਾਈ ਵਾਲੇ ਨੇ। ਬਾਕੀ ਜਦੋਂ ਤੁਰੂਗੀ ਜੱਜਮੈਂਟ ਉਦੋਂ ਕਰ ਲਿਓ। ਬਾਕੀ ਇਹ ਸੱਜਣੋ ਉਹਦੇ ਨਾਲੋਂ ਵੱਡੀ ਆ ਕੱਦ ਕਾਠ 'ਚ ਤੇ ਉੱਤੋਂ ਚੜਾਈ ਬਹੁਤ ਆ ਝੋਟੀ ਦੀ। ਬਾ ਕਮਾਲ ਆ ਬਾਈ।
ਲੰਬਾਈ ਲੰਬੂਈ ਉਚਾਈ ਚੜਾਈ ਦੇਖ ਸਕਦੇ ਹੋ ਤੇ ਬਾਕੀ ਰੰਗ ਦੇਖ ਸਕਦੇ ਹੋ ਸੱਜਣੋ, ਰੰਗ ਬਾਹਲਾ ਸੋਹਣਾ ਹੈ, ਜਮਾਂ ਹੀ ਜਾਮਣ ਵਰਗੀ ਆ, ਜੈਡ ਬਲੈਕ ਰੰਗ ਹੈ ਝੋਟੀ ਦਾ। ਤੇ ਇੱਥੇ ਤੋਂ ਨਾ ਉੱਪਰ ਤੋਂ ਚੜਾਈ ਚੜੂਈ ਦੇਖ ਸਕਦੇ ਹੋ ਤੁਸੀਂ ਝੋਟੀ ਦੀ। ਇਧਰੋਂ ਮੈਂ ਥਣ ਦਿਖਾ ਦੇਣਾ ਨੇੜੇ ਤੋਂ ਨਾ, ਚਾਰੋਂ ਥਣ ਨਿਖੜਵੇਂ ਪੂਰੇ ਗੈਪ ਤੇ ਲੱਗੇ ਨੇ ਸੱਜਣੋ। ਹੁਣ ਉਹਦੇ ਨਾਲ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਹਾਈਟ ਦਾ ਵੀ ਇਹਦੀ ਹਾਈਟ ਕਿੰਨੀ ਉੱਚੀ ਆ। ਕਾਲੇ, ਇਹਦਾ ਸੂਆ ਵੀ ਪਹਿਲਾ ਬਾਈ?
ਇਹ 4 ਦੰਦ ਆ ਬਾਈ, ਪਹਿਲਾ ਸੂਆ ਇਹਦਾ ਵੀ।
ਮੂੰਹੋਂ 4 ਦੰਦ। ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਹਾਂ, ਇਹਨੂੰ 9 ਦਿਨ ਹੋ ਗਏ ਸੂਈ ਨੂੰ ਬਾਈ।
ਇਹਦੇ ਥੱਲੇ ਕਿੰਨਾ ਕੁ ਦੁੱਧ ਆ ਹੁਣ?
ਇਹਦੇ ਥੱਲੇ 12 ਕਿਲੋ ਦੁੱਧ ਹੋਊ ਹੁਣ।
12 ਤਿਆਰ ਆ। ਬੱਚਾ ਕੀ ਹੈ ਇਹਦੇ ਨਾਲ?
ਬੱਚਾ ਕੱਟਾ ਬਾਈ ਇਹਦੇ ਮਗਰ।
ਅੱਛਾ, 12 ਆਪਾਂ ਇਹਦਾ ਚਵਾ ਦਾਂਗੇ, 2 ਟਾਈਮ 4 ਟਾਈਮ।
ਕੋਈ ਚੋਲੇ ਬਾਈ ਆ ਕੇ, ਆਪਾਂ ਨੂੰ ਕੋਈ ਟੈਨਸ਼ਨ ਨਹੀਂ ਕਿਸੇ ਦੀ।
ਅੱਛਾ, ਇਹਦਾ ਰੇਟ ਕਾਲੇ?
ਇਹ 95,000 ਦੀ ਦੇ ਦਾਂਗੇ ਬਾਈ।
95 ਚ ਮਾਨਤਾਨ?
ਮਾਣ ਤਾਣ ਕਰਦਾ ਕੋਈ ਚੱਕਰ ਨਹੀਂ।
ਵਧੀਆ ਮਾਨਤਾਨ ਕਰਦੀਆਂ 95 ਚੋਂ।
ਨਹੀਂ ਨਹੀਂ, ਕੋਈ ਗੱਲ ਨਹੀਂ ਬਾਈ।
ਅੱਛਾ, ਸ਼ਿਕਾਇਤ ਦਾ ਮੌਕਾ ਨਾ ਆ ਜੇ ਆਪਾਂ ਨੂੰ
ਜਿੱਦੇ ਸ਼ਿਕਾਇਤ ਆਉਣ ਲੱਗ ਗਈ ਉਦੇ ਤੁਹਾਨੂੰ ਸਾਦੇ ਨਹੀਂ।
ਉਹਦੇ, ਹਾਂ ਉਹਦੇ ਸਾਨੂੰ ਸੱਦੀ ਨਾ ਜਿੱਦੇ ਹਨਾ ਸ਼ਿਕਾਇਤ ਆ ਗਈ। ਬਾਕੀ ਸ਼ਿਕਾਇਤ ਦਾ ਮੌਕਾ ਦੇਈ ਨਾ, ਹਜੇ ਤੱਕ ਤਾਂ ਕੋਈ ਸ਼ਿਕਾਇਤ ਮਿਲੀ ਨਹੀਂ ਆ।
ਨਹੀਂ ਸਾਦੇ ਨਹੀਂ ਬਾਈ ਉਹਦੇ ਆਪਾਂ।
ਬਾਕੀ ਵਿੱਚ 2-4 ਸੱਜਣ ਤਾਂ ਹੁੰਦੇ ਹੀ ਨੇ ਹਨਾ ਗਲਤ ਕਮੈਂਟ ਕਰਨ ਵਾਲੇ, ਉਹਨਾਂ ਨੂੰ ਦਿਲ ਤੇ ਵੀ ਨਾ ਲਾਵੇ ਗੱਲ ਕੋਈ। ਲੈ ਹੁਣ ਆਪਾਂ 3 ਨੰਬਰ ਵਾਲੀ ਝੋਟੀ ਦਿਖਾਈਏ। ਲੈ ਸੱਜਣੋ, ਹੁਣ 3 ਨੰਬਰ ਵਾਲੀ ਝੋਟੀ ਲੱਗਿਆ ਮੈਂ ਦਿਖਾਉਣ। ਸਿੰਗ ਸੁੰਗ ਇਹਦਾ ਵੀ ਬਾਹਲਾ ਚੰਗਾ ਤੇ ਇਹਦਾ ਵੀ ਲੇਵਾ ਲੂਵਾ ਦੇਖ ਸਕਦੇ ਹੋ ਥੱਲੇ ਤੋਂ। ਬਾਕੀ ਸੱਜਣੋ 2 ਕੁ ਘੰਟੇ ਨਾ ਚਵਾਈ ਆਪਣੀ ਰੋਕੀ ਹੋਈ ਆ ਬਾਈ ਦੀ, ਆਪਾਂ ਥੋੜੇ ਜਿਹੇ ਲੇਟ ਹੋ ਗਏ ਤੇ ਰਾਤ ਹੋ ਗਿਆ ਹਨੇਰਾ। ਬਾਈ ਦੀ ਕੱਲ ਸ਼ਾਮ ਨੂੰ ਬਣਾਉਣੀ ਸੀ ਵੀਡੀਓ ਸੱਜਣੋ, ਉਹਦੇ ਕਰਕੇ ਨਾ ਤੁਹਾਨੂੰ ਕਈ ਵਾਰੀ ਜਾਨਵਰ ਲੱਗ ਸਕਦਾ ਵੀ ਜਿਵੇਂ ਬਾਜ਼ਾਰ ਛੱਡਿਆ ਹੋਵੇ। ਤੇ ਬਾਕੀ ਸ਼ਾਮ ਦੀ ਚਵਾਈ ਵੀ ਸੱਜਣੋ ਬਾਈ ਨੇ ਆਪਣੇ ਕਹਿਣ ਤੇ ਲੇਟ ਹੀ ਕਰੀ ਆ, ਤਕਰੀਬਨ 7 7:30 ਵਜੇ ਮੱਝਾਂ ਚੋਈਆਂ ਨੇ ਬਾਈ ਨੇ ਆਪਾਂ ਨੂੰ ਉਡੀਕ ਕੇ। ਉਹ ਹਨੇਰੇ ਕਰਕੇ ਤੁਹਾਨੂੰ ਪਤਾ ਹਨੇਰੇ 'ਚ ਫਿਰ ਵੀਡੀਓ ਸੱਜਣੋ ਸਾਫ਼ ਬਣਦੀ ਨੇ। ਆਪਾਂ ਬਾਈ ਨੂੰ ਫੋਨ ਕਰਤਾ ਸੀ, ਫਿਰ ਮਾਂ ਬਾਈ ਚੋਲਾ ਹਨਾ, ਆਪਾਂ ਸਵੇਰੇ ਵੀਡੀਓ ਆ ਕੇ ਬਣਾ ਕੇ ਜਾਵਾਂਗੇ। ਉਸੇ ਕਰਕੇ ਵੀ ਤੁਸੀਂ ਮੰਨ ਸਕਦੇ ਹੋ, ਫਿਰ ਵੀ ਘੰਟਾ 2 ਘੰਟੇ ਲੇਟ ਮੰਨ ਸਕਦੇ ਹੋ।
ਇਹ ਭਾਲਾ ਬਾਈ ਇੱਧਰਲੇ ਪਾਸੇ ਤੇ ਮਾੜੀ ਜੀ, ਕਈ ਵਾਰੀ ਅਗਲਾ ਕਹਿੰਦਾ ਪਾਸਾ ਪਾਸਾ ਦਿਖਾਉਂਦੀ ਆ ਨਾ।
ਹਾਂ, ਕਈ ਵਾਰੀ ਹਨਾ ਕਿਸੇ ਨੂੰ ਲੱਗਦਾ ਵੀ ਪਾਸਾ ਪੂਸਾ ਇਹਦੇ ਸੱਜਣੋਂ ਥੋੜੀ ਜਿਹੀ ਨਾ ਭਾਲ ਹੈ ਝੋਟੀ ਤੇ ਕਰੀਆਂ ਇਹਨੂੰ ਇੱਕ ਵਾਰ ਦਿਖਾ ਦਾਂ ਮੈਂ ਨੇੜਿਓਂ। ਆ ਜਿਹੜਾ 19 21 ਲੱਗਦਾ ਹਨਾ ਭਲਾ ਨੇ ਬਾਈ ਇਹ
ਭਾਲਾ ਬਾਈ, ਪਾਸੇ ਦੀ ਆਪਣੀ ਗਰੰਟੀ ਹੋਊਗੀ ਸਾਰੇ ਕਾਸੇ ਦੀ।
ਅੱਛਾ, ਇਹਦਾ ਸੂਆ ਵੀ ਪਹਿਲਾ?
ਇਹ ਵੀ ਪਹਿਲਾ ਸੂਆ ਬਾਈ।
ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ 6 ਦਿਨ ਹੋ ਗਏ ਬਾਈ ਸੂਏ ਨੂੰ।
ਇਹਦੇ ਨਾਲ ਬੱਚਾ ਕੀ ਆ?
ਇਹਦੇ ਮਗਰ ਵੀ ਕੱਟਾ ਹੀ ਆ ਬਾਈ।
ਕੱਟਾ ਇਹਦੇ ਇੱਕ ਮਗਰ ਕੱਟੀ ਆ ਜਿਹੜੀ ਇੱਕ ਨੰਬਰ ਤੇ ਦਿਖਾਈ ਆ।
ਹਾਂ ਹਾਂ, ਉਹਦੇ ਮਗਰ ਇੱਕ ਨੰਬਰ ਮਗਰ ਕੱਟੀ ਆ ਬਾਈ।
ਇਹਦਾ ਰੇਟ
ਇਹ 90,000 ਦੀ ਦੇ ਦਾਂਗੇ ਬਾਈ।
90,000 ਦੀ, 90 ਚ ਹੋ ਜੂ ਮਾਨਤਾ ਨੂੰ।
ਹਾਂ ਹਾਂ, ਕੋਈ ਚੱਕਰ ਨਹੀਂ ਬਾਈ।
ਇਹਦਾ ਦੁੱਧ ਕਿੰਨਾ?
ਇਹਦਾ 10 ਕਿਲੋ ਦੁੱਧ ਹੋਊ ਬਾਈ ਹੁਣ।
ਇਹਦੇ ਥੱਲੇ ਦਾ ਇਹ ਕਿੰਨਾ ਕੁ ਪਾ ਸਕਦੇ ਦੁੱਧ ਕਾਲੇ?
ਇਹ ਵੀ 12 ਕਿਲੋ ਦੁੱਧ ਦੇ ਦੂ ਬਾਈ।
12। ਤੇ ਹੋਰ ਆਪਣੇ ਕੋਲ ਤੋਕੜ ਗੱਭਣ ਨੇ ਦੋ ਝੋਟੀਆਂ?
ਦੋ ਤੋਕੜਾਂ ਗੱਭਣਾਂ ਝੋਟੀਆਂ ਬਾਈ, ਇੱਕ ਤਾਂ 8 ਮਹੀਨਿਆਂ ਦੀ ਗੱਭਣਾ ਝੋਟੀ ਤੇ ਇੱਕ 2 ਮਹੀਨੇ ਦੀ ਹੈ।
ਲੈ ਅੱਛਾ ਜੀ। ਲੈ ਸੱਜਣੋ, ਦੋ ਹੁਣ ਨਾ ਤੁਹਾਨੂੰ ਮੈਂ ਤੋਕੜਾਂ ਗੱਭਣਾਂ ਦਿਖਾਉਣ ਲੱਗਿਆ ਤੇ ਦੋ ਤੋਕੜਾਂ ਗੱਭਣਾਂ ਨੇ ਜਿਹੜੀਆਂ ਤੋਰ ਕੇ ਦਿਖਾਵਾਂਗੇ ਤੇ ਸਾਰੀ ਡਿਟੇਲ ਪੁੱਛ ਲਾਂਗੇ ਨਾ ਬਾਈ ਨਾਲ, ਤੋਕੜ ਗੱਭਣ ਵਾਲੇ ਵੀ ਕਨੈਕਟ ਕਰਨੀ। ਸੱਜਣੋ, ਆ ਦੋ ਤੋਕੜ ਗੱਭਣ ਝੋਟੀਆਂ ਲੱਗੀਆਂ ਕਾਲੇ ਦੀਆਂ ਦਿਖਾਉਣ ਬਾਈ ਦੀਆਂ, ਉੱਥੇ ਜਗ੍ਹਾ ਦਾ ਵਾਸਤੀ ਥੋੜਾ ਜਿਹਾ ਸਾਈਡ ਤੇ ਬੰਨੀਆਂ ਹੋਈਆਂ। ਲੈ ਕਾਲੇ, ਇਹਨਾਂ ਦੀ ਕੀ ਡਿਟੇਲ ਆ ਜਿਹੜੀ ਇੱਕ ਨੰਬਰ ਤੇ ਝੋਟੀ ਖੜੀ ਆ?
ਇਹ 8 ਮਹੀਨੇ ਦੀ ਗੱਭਣਾ ਬਾਈ, ਦੂਜੇ ਸੂਏ ਸੂਗੀ ਹੁਣ।
ਦੁੱਧੋਂ ਦਾ ਹਟ ਗਈ ਹੋਣੀ ਉਹਨਾਂ ਨਾਲ।
ਹਾਂ, ਦੁੱਧੋਂ ਬਾਅਦ ਥਣ ਪਾਸ ਹੀ ਕਰਾਉਂਦੀ ਆ ਬਾਈ।
ਅੱਛਾ, ਆਪਾਂ ਥਣਾ ਥੁਣਾ ਦੀ ਗਾਰੰਟੀ ਤੇ ਦੇ ਦਾਂਗੇ।
ਥਣਾਂ ਦੀ ਗਰੰਟੀ ਹੋਊ ਬਾਈ ਆਪਣੀ, ਸਭ ਕੁਛ ਆਪਣੇ ਆਪ ਦੀਆਂ ਚੋਈਆਂ ਵੀਆਂ ਮਈਆਂ ਨੇ ਇਹ, ਕੋਈ ਐ ਨਹੀਂ ਹੈਗਾ ਆਪਣੇ।
ਅੱਛਾ, ਆਪਣੇ ਕੋਲੋਂ ਮਤਲਬ ਭੇਜੀਆਂ ਹੋਈਆਂ ਬਾਹਰ, ਉੱਥੋਂ ਵਾਪਸ ਕਰਾਈਆਂ।
ਹਾਂ ਹਾਂ, ਆਪਾਂ ਹੁਸ਼ਿਆਰਪੁਰ ਗਈਆਂ ਸੀ, ਆਪਣਾ ਪੱਕਾ ਮਾਲ ਜਾਂਦਾ ਜਿਹੜੇ ਬੰਦੇ ਦੇ।
ਅੱਛਾ, ਉੱਥੋਂ ਡੈਰੀ ਚੋਂ ਵਾਪਸ ਕਰਾਈਆਂ।
ਹਾਂ, ਉੱਥੋਂ ਡੇਅਰੀ ਚੋਂ ਲਿਆ ਸੀ ਵਾਪਸ ਬਾਈ।
ਦੁੱਧ ਦਾ ਕੀ ਰਿਕਾਰਡ ਇਹਦਾ ਤਾਜੀ ਦਾ?
ਦੁੱਧ ਇਹਨੇ 16 ਕਿਲੋ ਦਿੱਤਾ ਬਾਈ।
ਸੂਆ ਕਿਹੜਾ ਸੂਗੀ ਬਾਈ?
ਸੂਆ ਦੂਜਾ ਸੂਆ ਸੂ ਬਾਈ ਹੁਣ।
ਦੂਜਾ ਸੂਆ।
ਹਾਂ, ਦੇਖੋ ਯਾਰ, ਉਮੀਦ ਤਾਂ ਹੈਗੀ ਆ ਬਾਈ ਵਧਣ ਦੀ, 17-18 ਕਿਲੋ ਦੁੱਧ ਤਾਂ ਦੇਊਗੀ, ਜਦੋਂ ਪਹਿਲਾਂ ਨੇ 15-16 ਕਿਲੋ ਦੁੱਧ ਦਿੱਤਾ।
ਵਧੂਗੀ ਐਤਕੀ ਦਾ ਦੁੱਧ ਕੁਛ? ਠੀਕ ਹੈ, ਹੁਣ 8 ਦੀ ਕਨਫਰਮ ਹੋ ਗਈ, 2 ਮਹੀਨੇ ਰਹਿ ਗਏ।
ਹਾਂ, 8 ਦੀ ਚੈੱਕ ਪਾਸ ਬਾਈ, ਆਪਾਂ ਆਪਦੀ ਹੱਥ ਨਾਲ ਕਰਾ ਕੇ ਫੇਰ ਲੈਤੀ ਹੈ।
ਲੈ ਸੱਜਣੋ, 8 ਮਹੀਨਿਆਂ ਦੀ ਚੈੱਕ ਪਾਸ ਝੋਟੀ ਲੱਗਿਆ ਮੈਂ ਤੁਹਾਨੂੰ ਦਿਖਾਉਣ। ਸਿੰਗ ਸੁੰਗ ਦੇਖ ਲਓ, ਬਿਲਕੁਲ ਕੁੰਡਾ ਸਿੰਗ ਹੈ, ਕੱਦ ਜ਼ਰੂਰ ਦਰਮਿਆਨਾ ਪਰ ਝੋਲੀ ਬਹੁਤ ਆ ਝੋਟੀ ਦੀ। ਬਾਕੀ ਉਹ ਤੁਰੂਗੀ ਨਾ ਜੱਜਮੈਂਟ ਕਰ ਲਿਓ। 16 ਕਿਲੋ ਦੁੱਧ ਕਹਿੰਦਾ ਬਾਈ, ਤੁਸੀਂ 15 ਮੰਨ ਲਿਓ। ਦੂਜੇ ਸੂਏ ਸੂਗੀ, ਉਮੀਦ ਹੈਗੀ ਐ ਇਸ ਸੂਏ ਵਧਣ ਦੀ ਇਹਦੀ। ਬਾਹ ਮੋੜ ਲਾ ਗਲੇ ਵੀ ਐ ਸੂਏ ਦੁੱਧ ਵਧੂਗੀ, ਕਿਉਂਕਿ ਦੂਜਾ ਸੂਆ ਸੂਗੀ ਝੋਟੀ। ਤੇ ਬਾਕੀ ਰੇਟ ਰੂਟ ਇਹਦਾ ਕਰਵਾ ਲੈਂਦੇ ਆਪਾਂ, ਕੀ ਰੇਟ ਆ। ਤੇ ਬਾਕੀ ਸੱਜਣੋ ਰਹਿੰਦੇ ਇਹਦੇ ਨਾਲ ਕੁੱਲ 2 ਮਹੀਨੇ ਰਹਿੰਦੇ ਆ, ਸੂਣ ਦੀ ਤਿਆਰੀ 'ਚ ਹੀ ਆ। ਇੱਥੇ ਝੋਲੀ ਤੋਂ ਅੰਦਾਜ਼ਾ ਲਾ ਲਓ ਵੀ ਲੇਵਾ ਲੂਵਾ ਕਿੰਨਾ ਬਣਾਊਗੀ। ਤੇ ਇਧਰੋਂ ਮੈਂ ਥਣ ਥੁਣ ਦਿਖਾ ਦੇਣਾ ਨੇੜਿਓਂ, ਬਾਅਦ ਡਰਦੀ ਆ ਥੋੜਾ ਜਿਹਾ ਕੈਮਰੇ ਤੋਂ। ਬਾਜ ਆ ਕਾਲੀ। ਲੈ ਹੁਣ ਨਾ ਜਿਹੜੀ ਤੁਹਾਨੂੰ ਮੈਂ ਝੋਟੀ ਦਿਖਾਉਣ ਲੱਗਿਆ 2 ਨੰਬਰ ਵਾਲੀ, ਜੇ ਆਪਾਂ ਕਹਿ ਦਈਏ ਵੀ ਬਾਹਲੇ ਸੱਜਣ ਤਾਂ ਹਰੇਕ ਜਾਨਵਰ ਨੂੰ ਕਹਿੰਦੇ ਨੇ ਵੀ ਐਡਾ ਵੱਡਾ ਐਡਾ ਵੱਡਾ, ਪਰ ਇਹਨੂੰ ਆਪਾਂ ਜ਼ਰੂਰ ਕਹਿ ਦਾਂਗੇ ਹਨਾ ਵੀ ਕਪੈਨ ਜਿੱਡੀ ਝੋਟੀ ਆ ਕਾਲੇ ਹਨਾ।
ਨਹੀਂ, ਬਹੁਤ ਵੱਡੀ ਆ ਬਾਈ।
ਲੈ ਆਹ ਦੇਖ ਲਓ ਸੱਜਣੋ, ਕੈਮਰੇ 'ਚ ਨਾ ਪੂਰੀ ਪੂਰੀ ਮਸਾਂ ਆਉਂਦੀ ਆ। ਪੁੱਠੇ ਦੀ ਚੌੜਾਈ ਦੇਖ ਸਕਦੇ ਹੋ ਤੇ ਲੰਬਾਈ ਦੇਖ ਸਕਦੇ ਹੋ। ਇਹ ਕਾਲੇ ਕੈ ਮਹੀਨੇ ਦੀ ਗੱਭਣ ਹੈ?
ਇਹ 2 ਮਹੀਨੇ ਦੀ ਗੱਭਣ ਆ ਬਾਈ।
2 ਦੀ।
ਹਾਂ, ਇਹ ਪਿਛਲੇ ਸੂਏ ਆਪਾਂ 1,70,000 ਦੀ ਬਾਈ 17-18 ਕਿਲੋ ਦੁੱਧ ਚੋ ਕੇ ਲਈ ਸੀ।
ਸੂਆ ਕਿਹੜਾ ਸੂਗੀ ਅੱਗੇ ਹੁਣ?
ਇਹ ਤੀਜਾ ਸੂਆ ਸੂ ਬਾਈ।
ਤੀਜੇ ਸੂਏ ਵਾਸਤੇ ਗੱਭਣ ਹੈ।
ਹਾਂ, ਦੂਜੇ ਸੂਏ ਆਪਾਂ ਮਹਾਰਾਜ ਤੋਂ ਲੈਤੀ ਸੀ ਇਹ ਪਿਛਲੇ ਸੂਏ।
ਦੁੱਧ ਕਿੰਨਾ ਹੋਣਾ ਇਹਦੇ ਥੱਲੇ?
ਦੁੱਧ ਹੁਣ 5 ਕਿਲੋ ਹੋਊ ਬਾਈ।
ਦੁੱਧ ਬਾਲਾ ਹੀ ਥੋੜਾ ਯਾਰ, 2 ਮਹੀਨਿਆਂ ਦੀ ਗੱਭਣ ਆ ਹਜੇ।
ਨਹੀਂ, ਥੋੜੀ ਜਿਹੀ ਨਾ ਇਹ ਡੱਬਾ ਕੱਢ ਗਈ ਸੀ ਯਾਰ 5-6 ਮਹੀਨੇ ਦਾ।
ਅੱਛਾ, ਦੱਬਾ ਮਾਰ ਗਈ 5-6 ਮਹੀਨਿਆਂ ਦਾ।
ਹਾਂ ਹਾਂ, ਹੁਣ ਦੁਬਾਰੇ ਬਣੀ ਆ ਬਾਈ।
ਅੱਛਾ, ਕਿੰਨਾ ਕੁ ਦੁੱਧ ਪਾ ਦੂ ਤੇਰੇ ਅੰਦਾਜ਼ੇ ਨਾਲ ਤੀਜੇ ਸੂਏ?
ਦੁੱਧ ਐਤਕੀ 20 ਕਿਲੋ ਪਾ ਦੂ ਬਾਈ।
18 ਦੀ ਗਾਰੰਟੀ ਤੇ ਦੇ ਦਾਂਗੇ।
18 ਦੀ ਗਾਰੰਟੀ ਤੇ ਦੇ ਦਾਂਗੇ ਬਾਈ।
ਥਣਾ ਥੁਣਾ ਥਣ ਤਾਂ ਚੱਲ ਪਾਸ ਕਰਾਈ ਦੂਗੀ।
ਥਣਾ ਦੀ ਤਾਂ ਯਾਰ ਹੱਥ ਲਾਉਣ ਦੀ ਆਪਣੇ ਬਾਈ। ਹੈਪੀ, ਤੂੰ ਕਿੰਨੇ ਟਾਈਮ ਹੋ ਗਿਆ ਤੈਨੂੰ ਆਉਂਦੇ ਨੂੰ?
ਠੀਕ ਹੈ ਗੱਲ।
ਠੀਕ ਹੈ, ਆਪਾਂ ਨਾ ਗਲਤ ਪਸ਼ੂ ਦੀ ਵੀਡੀਓ ਪਵਾਈਏ।
ਰੇਟ ਇਹਨਾਂ ਦਾ ਫਿਰ ਫਿਕਸ ਰੇਟ ਹੀ ਦੱਸ ਦੇ ਦੋਨਾਂ ਦਾ, ਕੱਲੀ ਕੱਲੀ
ਰੇਟ ਡੇਢ ਦੀਆਂ ਦੇ ਦਾਂਗੇ ਦੋਨੇ ਬਾਈ। ਕੱਲੀ ਕੱਲੀ 75 75 ਦੀਆਂ ਦੇ ਦਾਂਗੇ।
75 75 ਦੀਆਂ। ਰੇਟ ਇੱਕੋ ਹੀ ਕਰਤਾ ਯਾਰ, ਇੱਕ ਤਾਂ 2 ਮਹੀਨੇ ਸਾਹਮਣੇ ਕੋਈ ਇਕੱਠ ਹੈ,
ਨਹੀਂ, ਉਹ ਤਾਂ ਫਿਰ ਥੋੜਾ ਟਾਈਮ ਹੀ ਸਾਹਮਣੇ ਪਊ ਯਾਰ, ਇਹ ਤਾਂ ਤੂੰ ਲਾ ਲਾ ਇਹ ਉਹਦੇ ਨੂੰ ਹੈ ਵੀ ਬਾਈ, ਦੇਖ ਲੈ ਕਿੱਥੇ ਆ ਗਈ।
ਤਾਂ ਹੀ ਕਹਿਣਾ ਵੀ ਇਹ ਤਾਂ ਬਾਹਲੀ ਡਬਲ ਝੋਟੀ ਆ, ਵੀ ਉਹ ਹੈ ਜਿਹੀ ਜੀ ਡਬਲ ਆ, ਫਿਰ ਰੇਟ ਉਹਦੇ ਨਾਲ ਦਾ ਹੀ ਕਰਤਾ ਵੀ ਚਾਹੇ 8 ਮਹੀਨਿਆਂ ਹੀ ਸਾਹਮਣੇ ਪੈ ਜੇ।
ਹੋਰ ਉਹ ਐ ਯਾਰ, ਉਹ 2 ਮਹੀਨੇ ਸਾਹਮਣੇ ਪਊਗੀ, ਇਹ 8 ਮਹੀਨੇ ਸਾਹਮਣੇ ਪਊ, ਉਹੀ ਕਰਤਾ ਹਿਸਾਬ ਕਿਤਾਬ ਯਾਰ।
ਲੈ ਸੱਜਣੋ, ਰੇਟ ਨਾ ਬਾਈ ਨੇ ਇੱਕੋ ਹੀ ਕਰਤਾ ਇਹਦਾ। ਰੇਟ ਤੇਜ਼ ਤਾਂ ਕਰਿਆ, ਕਹਿੰਦਾ ਇਹ ਝੋਟੀ ਬਾਹਲੀ ਡਬਲ ਹੈ, 20 ਕਿਲੋ ਦੀ ਓਟ ਤੇ ਝੋਟੀ ਆਈ ਆ ਬਾਈ ਕੋਲੇ, ਤੇ ਤਾਜੀ ਵੀ ਬਾਈ ਕੋਲੋਂ ਵਿਕ ਕੇ ਗਈ ਆ। ਤੇ ਪੁੱਛ ਲੈਂਦੇ ਆਪਾਂ ਤਾਜੀ ਦਾ ਕਿੰਨਾ ਕੁ ਦੁੱਧ ਸੀ ਜਦੋਂ ਬਾਈ ਨੇ ਸੇਲ ਕਰੀ ਆ। ਤੇ ਇਹ ਸੱਜਣੋ ਥਣ ਪਾਸ ਕਰਾ ਦੂਗੀ, ਇਹ ਥੱਲੇ ਦੁੱਧ ਹੈਗਾ ਇਸ ਟਾਈਮ 5 ਕਿਲੋ, ਇੱਕ ਡੰਗ ਮੰਨ ਲਓ ਚੋਲੋ ਚਾਹੇ ਦੋ ਡੰਗ ਚੋਲੋ। ਦੂਜੀ ਝੋਟੀ ਬਾਈ ਕਹਿੰਦਾ ਆਪਾਂ ਨਾ ਥਣਾਂ ਦੀ ਗਾਰੰਟੀ ਤੇ ਦੇ ਦਾਂਗੇ। ਇਹ ਕਾਲੇ ਕਿੰਨਾ ਕੁ ਦੁੱਧ ਪਾ ਦੂਗੀ ਤਾਜੀ?
ਇਹਨੇ 18 ਕਿਲੋ ਦੁੱਧ ਦਿੱਤਾ ਬਾਈ।
ਅੱਛਾ, 18 ਹੀ ਪਾ ਦੂ ਐਤਕੀ,
ਹਾਂ, ਐਤਕੀ 20 ਪਾ ਦੂ ਬਾਈ।
20 ਪਾ ਦੂਗੀ।
ਹਾਂ, ਇਹ ਥੱਲੇ ਹੈਗੇ ਜੀ 16 ਕਿਲੋ ਦੁੱਧ ਬਾਈ।
ਆਹ ਇੱਕ ਨੰਬਰ ਵਾਲੀ ਕਿੰਨਾ ਪਾ ਦੂ?
ਇਹਦੀ ਤਾਂ ਆਪਾਂ ਗਾਰੰਟੀ ਵੀ ਲੈ ਲਾਂਗੇ ਯਾਰ।
16। ਅੱਛਾ, ਇਹ ਮਿਲਦੀ ਕਿਵੇਂ ਆ ਪਰਲੀ ਝੋਟੀ ਹੁਣ?
ਇਹ ਮਿਲਦੀ ਠੰਡੀ ਆ ਬਾਈ ਜਮਾ।
ਟੀਕੇ ਟੂਕੇ ਤੇ ਤਾਂ ਨਹੀਂ ਮਿਲਦੀ?
ਠੀਕ ਆ, ਬਸ ਜਦੋਂ ਲਿਆਂਦੀਆਂ ਨੇ, ਪਰਸੋਂ ਆਈਆਂ ਆਪਣੇ ਕੋਲੇ, ਇੱਕ ਦੋ ਟਾਈਮ ਤਾਂ ਲਾਇਆਗਾ, ਹੁਣ ਬਸ 2 ਮਿੰਟ ਬਿਠਾਉਂਦੀ ਆ ਥੱਲੇ, ਐਂ ਮਿਲ ਪੈਂਦੀ ਆ ਬਈ।
ਅੱਛਾ, ਹੁਣ ਪਹਾੜੇ ਤੇ। ਅੱਛਾ, ਧਾਰ ਤੇ ਮਿਲ ਪੈਂਦੀ ਆ।
ਹਾਂ, ਧਾਰ ਤੇ ਮਿਲ ਪੈਂਦੀ ਆ।
ਲੈ ਸੱਜਣੋ, ਤੁਹਾਡੀ ਡਿਮਾਂਡ ਰਹਿੰਦੀ ਤੀ ਅਕਸਰ ਵੀ ਆਪਾਂ ਨੂੰ ਨਾ ਚੰਗੇ ਰਿਕਾਰਡ ਵਾਲੀਆਂ ਤੋਕੜ ਗੱਭਣ ਝੋਟੀਆਂ ਕੱਢ ਕੇ ਦਿਓ।
ਅੱਜ ਆਪਾਂ ਤੁਹਾਡੇ ਵਾਸਤੇ ਸੱਜਣੋ ਪੂਰੇ ਚੰਗੇ ਰਿਕਾਰਡ ਵਾਲੀਆਂ ਦੋ ਤੋਕੜ ਗੱਭਣ ਝੋਟੀਆਂ ਲੈ ਕੇ ਆਇਆ। ਜਦੋਂ ਵੀਡੀਓ ਅਪਲੋਡ ਕਰਤੀ ਲੈ ਫੋਨ ਕਾਲੇ ਨੂੰ ਫਟਾਫਟ ਮਿਲਿਆ ਦਿਓ, ਕਿਉਂਕਿ ਮੈਨੂੰ ਪਤਾ ਬਾਅਦ ਚ ਨਾ ਤੁਸੀਂ ਫੋਨ ਕਰਕੇ ਲੜੀ ਜਾਂਦੇ ਰਹਿੰਦੇ ਹੋ, ਸਾਡੇ ਕੋਲ ਹੀ ਘੰਟੀਆਂ ਮਾਰੀ ਜਾਂਦੇ ਰਹਿੰਦੇ ਹੋ ਵੀ ਯਾਰ ਝੋਟੀਆਂ ਵਿਕ ਗਈਆਂ। ਲੈ ਕਾਲੇ, ਹੋਰ ਤੇਰਾ ਨੰਬਰ ਦੱਸ ਦੇ ਬਾਈ ਇੱਕ ਵਾਰੀ।
ਨੰਬਰ 94655 ਬਾਈ।
ਹਾਂਜੀ।
ਤੇ 24996।
ਇੱਕ ਵਾਰੀ ਫਿਰ ਬੋਲ।
94655 24996।
ਲੋਕੇਸ਼ਨ ਸਮਝਾ ਦੇ ਆਪਣੇ ਪਿੰਡ ਦੀ।
ਲੋਕੇਸ਼ਨ ਪਿੰਡ ਉੱਭਾ, ਜ਼ਿਲ੍ਹਾ ਮਾਨਸਾ ਬਾਈ।
ਮਾਨਸਾ ਕੈਂਚੀਆਂ ਤੋਂ ਕਿੰਨੇ ਕਿਲੋਮੀਟਰ?
ਮਾਨਸਾ ਕੈਂਚੀਆਂ ਤੋਂ 16 ਕਿਲੋਮੀਟਰ ਪੈਂਦਾ ਬਾਈ। ਬਰਨਾਲਾ ਰੋਡ ਤੋਂ ਰੱਲਾ ਆਉਂਦਾ ਜਿਹੜਾ, ਜੋਗਾ ਰੱਲਾ।
ਹਾਂਜੀ ਹਾਂਜੀ।
ਉੱਥੋਂ ਆਪਣਾ 8 ਕਿਲੋਮੀਟਰ ਪੈਂਦਾ ਰੋਡ ਤੋਂ ਪਿੰਡ।
ਲੈ ਸੱਜਣੋ, ਲੋਕੇਸ਼ਨ ਬਾਈ ਨੇ ਦੱਸਤੀ ਤੇ ਨੰਬਰ ਬਾਈ ਦਾ ਵੀਡੀਓ 'ਚ ਹੀ ਲਾ ਦੂੰਗਾ। ਇਹਨਾਂ ਚੋਂ ਜਿਹੜੀ ਵੀ ਝੋਟੀ ਸੱਜਣੋ ਪਸੰਦ ਆਊਗੀ, ਬਾਈ ਨਾਲ ਗੱਲਬਾਤ ਕਰਕੇ ਨੇੜੇ ਆ ਕੇ ਖਰੀਦ ਲਿਓ।